ਆਪ ਮੋਟਰਾਂ ਦੇ ਖੇਤੀ ਕਰਨ ਵਾਲੇ ਲੋਕ ਹੈ। ਲੈ ਅਸੀਂ ਸੱਤ ਵਜੇ ਖੇਤ ਨਹੀਂ ਜਾ ਸਕਦੇ ਸ਼ਾਮ ਨੂੰ। ਆਹ ਤਾਂ ਪੰਜਾਬ ਦੇ ਹਾਲਾਤ ਹੈ।
ਪਹਿਲਾਂ ਕਹਿੰਦੇ ਫੋਨ ਕਰਕੇ ਪੁੱਛਿਆ ਵੀ ਤੂੰ ਕਿੱਥੇ ਆ। ਉਦੋਂ ਬਾਅਦ ਉਹਦੇ ਕੋਲੇ ਆਇਆ, ਕੋਲੇ ਆ ਕੇ ਉਹਦੇ ਗੋਲੀ ਮਾਰੀ ਹੈ।
ਅਸੀਂ ਪੰਜਾਬ ਦੇ ਵਿੱਚ ਕਤਲ ਹੁੰਦੇ ਦੇਖ ਰਹੇ ਹਾਂ, ਪੰਜਾਬ ਦੇ ਹਾਲਾਤ ਦੇਖ ਰਹੇ ਹਾਂ। ਇੱਥੇ ਚਿੱਟਾ, ਨਸ਼ਾ, ਚੋਰੀਆਂ, ਡਾਕੇ, ਫਿਰੌਤੀਆਂ ਤੇ ਆਹ ਕਤਲ।
ਉਹ ਬੰਦਾ ਨਸ਼ੇੜੀ ਬੰਦਾ ਸੀ, ਚਿੱਟਾ ਖਾਣਾ ਬੰਦਾ ਸੀ। ਉਹ ਕਿਸੇ ਵੀ ਬੰਦੇ ਨੇ ਖਰੀਦ ਕੇ ਨਸ਼ਾ ਖਾਣ ਵਾਲੇ ਬੰਦੇ ਨੂੰ ਮਤਲਬ ਭੇਜਿਆ, ਭੇਜ ਕੇ ਇਹ ਇੱਕ ਗਿਣੀ ਮਿਣੀ ਸਾਜ਼ਿਸ਼ ਹੈ ਜਿਹੜਾ ਕਤਲ ਹੋਇਆ।
ਤੁਸੀਂ ਕਹਿੰਦੇ ਹੋ ਥਾਣੇ ਖਾਲੀ ਪਏ ਆ ਔਰ ਚਿੱਟੇ ਦੀ ਗੱਲ ਵੀ ਕੀਤੀ ਹੈ ਤੁਸੀਂ। ਇਹ ਕਹਿੰਦੇ ਸੱਤਰ ਤੋਂ ਅੱਸੀ ਕੰਪਲੇਂਟਾਂ ਨੇ ਜਿਹੜੀਆਂ ਐਫ ਆਈ ਆਰ ਦਰਜ ਹੋ ਜਾਂਦੀਆਂ ਨੇ ਇੱਕ ਦਿਨ ਦੀਆਂ। ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਸੈਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੋ ਜਾਂਦਾ, ਆਪ ਸਭ ਨੂੰ ਪਤਾ ਹੀ ਹੈ। ਉਸ ਵਿਸ਼ੇ ਤੇ ਅ, ਅੱਜ ਜਿਹੜਾ ਰੋਡ ਹੈ ਬਿਲਕੁਲ ਜਾਮ ਕੀਤਾ ਹੋਇਆ। ਪਿੰਡ ਪੱਧਰ ਤੇ ਤੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਇੱਥੇ ਪਹੁੰਚ ਰਹੇ ਆ। ਇਹ ਇੱਕ ਸਿਆਸੀ ਰੰਜਿਸ਼ ਕਰਕੇ ਹੈ ਜਿਹੜਾ ਸੁਖਵਿੰਦਰ ਸਿੰਘ ਕਤਲ ਕੀਤਾ ਗਿਆ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕਾਦੀਆਂ ਜਥੇਬੰਦੀ ਦੇ ਆਗੂ ਨੇ, ਨੌਜਵਾਨ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਜੀ ਅ, ਬਾਈ ਜੀ, ਕਿਵੇਂ ਦੇਖਦੇ ਹੋ ਸਾਡੀ ਨੌਜਵਾਨੀ ਆਏ ਦਿਨ ਆ ਜਿਹੜੀ ਢਹਿ ਢੇਰੀ ਕਰ ਦਿੱਤੀ ਜਾਂਦੀ ਹੈ? ਕਿਤੇ ਐਨਕਾਊਂਟਰਾਂ ਦੀ ਗੱਲ ਹੋਵੇ ਜਾਂ ਜੇਲ੍ਹਾਂ ਦੇ ਵਿੱਚ ਫੜ ਕੇ ਡੱਕ ਲਿਆ ਜਾਂਦਾ, ਜਾਂ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਦੀਪ ਸਿੱਧੂ ਦੀ ਗੱਲ ਹੋਵੇ ਜਾਂ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ, ਕਿਉਂ ਇਹ ਜਿਹੜੀ ਠੱਲ ਨਹੀਂ ਪੈ ਰਹੀ?
ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ ਸਮੇਂ-ਸਮੇਂ ਦੀ ਹਕੂਮਤ ਪਹਿਲਾਂ ਵੀ ਰਹੀ ਹੈ, ਚਾਹੇ ਹੁਣ ਵਾਲੀ ਹੈ, ਇਹਨਾਂ ਨੂੰ ਸਰਕਾਰਾਂ ਨੂੰ ਏਜੰਸੀਆਂ ਚਲਾ ਰਹੀਆਂ ਨੇ।
ਹੂੰ
ਜਦੋਂ ਏਜੰਸੀਆਂ ਜਿਵੇਂ ਕਹਿੰਦੇ, ਕਿਉਂਕਿ ਨੌਜਵਾਨੀ ਤੋਂ ਖਤਰਾ ਇਹਨਾਂ ਨੂੰ।
ਹੂੰ
ਜੇ ਨੌਜਵਾਨੀ ਜਾਗ ਪਈ, ਲੋਕ ਜਾਗਰਤ ਹੋ ਗਏ, ਤਾਂ ਜਿਹੜਾ ਇਹਨਾਂ ਦਾ ਰਾਜ ਭਾਗ ਆ ਉਹਨੂੰ ਖਤਰਾ ਹੈਗਾ, ਕੁਰਸੀ ਨੂੰ ਖਤਰਾ ਹੈਗਾ। ਸੋ ਮੈਂ ਸਮਝੂੰਗਾ ਉਹਨਾਂ ਉਹ ਨੌਜਵਾਨੀ ਚੋਂ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲਾ ਸਾਡਾ ਲੜਾਕੂ ਤੇ ਜੁਝਾਰੂ ਵੀਰ ਸੁਖਵਿੰਦਰ ਸਿੰਘ ਕਲਕੱਤਾ ਸੀ, ਜਿਹਨੇ ਇਕੱਲੀ ਲੜਾਈ ਨਹੀਂ ਲੜੀ, ਪਿੰਡ ਦੇ ਵਿਕਾਸ ਕਾਰਜਾਂ ਲਈ ਨੀਵੇਂ ਪੱਧਰ ਤੋਂ ਉੱਠ ਕੇ ਪੂਰੇ ਪੰਜਾਬ ਦੇ ਵਿੱਚੋਂ ਨਕਸ਼ੇ ਤੇ ਪਿੰਡ ਲੈ ਕੇ ਆਂਦਾ, ਗਰੀਬਾਂ ਦੀ ਆਵਾਜ਼ ਬਣਿਆ, ਕਿਸਾਨਾਂ ਦੀ ਆਵਾਜ਼ ਬਣਿਆ। ਇੱਥੋਂ ਤੱਕ ਕਿ ਜਦੋਂ ਪੰਥ ਦੀ ਕੋਈ ਗੱਲ ਆਉਂਦੀ ਸੀ, ਚਾਹੇ ਕੌਮੀ ਇਨਸਾਫ ਮੋਰਚਾ ਲੱਗਿਆ ਜਾਂ ਕੋਈ ਵੀ ਕੌਮ ਦੀ ਖਾਤਰ ਜਦੋਂ ਕੋਈ ਗੱਲ ਆਈ ਆ, ਉੱਥੇ ਸੁਖਵਿੰਦਰ ਨੇ ਮੋਹਰੀ ਰੋਲ ਅਦਾ ਕੀਤਾ ਗਿਆ।
ਹੂੰ
ਸੋ ਮੈਂ ਸਮਝੂੰਗਾ ਵੀ ਸੁਖਵਿੰਦਰ ਆ ਜਿਹੜਾ, ਉਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ।
ਹੂੰ
ਉਹ ਰੜਕਣ ਦਾ ਕਾਰਨ ਹੀ ਉਹਦਾ ਕਤਲ ਬਣਿਆ ਹੋਇਆ।
ਹੂੰ ਹਾਂ ਬਾਈ ਜੀ, ਜਿਹੜੇ ਨੌਜਵਾਨ ਆ ਬੋਲਦੇ ਆ, ਉਹਨਾਂ ਦਾ ਕਤਲ ਹੋ ਜਾਂਦਾ, ਕੀ ਲੱਗਦਾ ਸਰਕਾਰ ਨੂੰ ਇਸ ਤਰ੍ਹਾਂ ਨਾਲ ਕਤਲ ਕਰਵਾ ਕੇ?
ਜਿਹੜੀ ਨੌਜਵਾਨੀ ਆ ਪੰਜਾਬ ਦੀ, ਉਹ ਚੁੱਪ ਹੋ ਸਕਦੀ ਹੈ?
ਦੇਖੋ, ਇਹ ਤਾਂ ਪੁਰਾਤਨ ਸਮੇਂ ਤੋਂ ਲੈ ਲਓ ਤੁਸੀਂ, ਜਦੋਂ ਵੀ ਬਾਹਰਲਿਆਂ ਨੇ ਸਾਡੇ ਤੇ ਰਾਜ ਕਰਿਆ ਗਾ, ਜਦੋਂ ਵੀ ਧਾੜਵੀ ਪੰਜਾਬ ਦੇ ਵਿੱਚ ਆਏ ਆ, ਉਹਨਾਂ ਨੇ ਪਹਿਲਾਂ ਨੌਜਵਾਨੀ ਦੇ ਕਤਲ ਕਰੇ ਆ।
ਹੂੰ
ਚਾਹੇ ਅੰਗਰੇਜ਼ਾਂ ਤੋਂ ਲਾ ਲਓ ਗੱਲ, ਉਹਨਾਂ ਨੇ ਨੌਜਵਾਨੀ ਨੂੰ ਮਾਰਿਆ ਗਿਆ। ਸੋ ਇਹ ਉਹ ਗੋਰੇ ਅੰਗਰੇਜ਼ ਕੱਢੇ, ਕਾਲੇ ਅੰਗਰੇਜ਼ ਆ, ਸਾਰੀ ਪਾਲਿਸੀਆਂ ਉਹੀ ਆ।
ਹੂੰ
ਜਦੋਂ ਵੀ ਕੋਈ ਸਰਕਾਰ ਦੇ ਖਿਲਾਫ ਬੋਲਦਾ ਹੈਗਾ, ਲੋਕਾਂ ਦੀ ਆਵਾਜ਼ ਬਣਦਾ ਵਾ, ਤਾਂ ਉਹਦਾ ਕਤਲ ਹੋ ਜਾਂਦਾ। ਉਦਾਹਰਨ ਵਜੋਂ ਤੁਸੀਂ ਮੂਸੇ ਵਾਲੇ ਦਾ ਆਪ ਨਾਂ ਲਿਆ ਗਿਆ, ਦੀਪ ਸਿੱਧੂ ਦੇਖ ਲਓ, ਕਿੱਡਾ ਹਾਈ ਲੈਵਲ ਤੇ ਉਹਨੇ ਨੌਜਵਾਨੀ ਦੀ ਗੱਲ ਕਰੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰੀ, ਗਰੀਬਾਂ ਦੀ, ਦਲਿਤਾਂ ਦੀ ਗੱਲ ਕਰੀ, ਉਹਦਾ ਵੀ ਕਤਲ ਹੋਇਆ। ਜੇ ਆਪਾਂ ਗਿਣਤੀ ਕਰਨ ਲੱਗ ਜਾਈਏ, ਆਹ ਸਰਕਾਰ ਦੇ ਵਿੱਚ ਚਾਰ ਸਾਲਾਂ ਦਾ ਇਹਨਾਂ ਦਾ ਸਮਾਂ ਪੂਰਾ ਹੋਣ ਵਾਲਾ, ਚਾਰ ਸਾਲਾਂ ਦੇ ਰਾਜ ਭਾਗ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਅਨੇਕਾਂ ਜਿਹੜੇ ਨੌਜਵਾਨਾਂ ਤੇ ਗੋਲੀਆਂ ਮਾਰ ਕੇ ਇਹਨਾਂ ਨੇ ਮਾਰ ਦਿੱਤੇ।
ਹੂੰ ਤੁਸੀਂ ਕਹਿੰਦੇ ਹੋ ਇਸ ਸਰਕਾਰ ਦੇ ਵਿੱਚ ਕਤਲ ਹੋ ਰਹੇ ਆ, ਪਰ ਸੀਐਮ ਭਗਵੰਤ ਮਾਨ ਆ ਜਿਹੜੇ ਮਾਨਯੋਗ ਆ, ਉਹ ਤਾਂ ਆਏ ਦਿਨ ਸਟੇਜਾਂ ਤੋਂ ਕਹਿੰਦੇ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਤੇ ਅਸੀਂ ਪੰਜਾਬ ਦੇ ਲਈ ਚੰਗਾ ਕਰ ਰਹੇ ਹਾਂ।
ਨਹੀਂ, ਲਾਅ ਐਂਡ ਆਰਡਰ ਦੀ ਸਥਿਤੀ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਹਾਲਾਤ ਕੀ ਹੈ।
ਹੂੰ
ਕੋਈ ਰਾਤ ਨੂੰ ਸਾਡੀ ਧੀ ਨਹੀਂ ਬਾਹਰ ਨਿਕਲ ਸਕਦੀ, ਕੋਈ ਭੈਣ ਨਹੀਂ ਬਾਹਰ ਨਿਕਲ। ਅਸੀਂ ਮੈਂ ਕਿਸਾਨਾਂ ਨੂੰ ਜਥੇਬੰਦੀ ਨੂੰ ਬਿਲੋਂਗ ਕਰਦਾ ਗਾ, ਮੈਂ ਜ਼ਿਲ੍ਹੇ ਦੀ ਅਗਵਾਈ ਕਰਦਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਅਸੀਂ ਆਪ ਮੋਟਰਾਂ ਦੇ ਖੇਤੀ ਕਰਨ ਵਾਲੇ ਲੋਕ ਹੈ। ਲੈ ਅਸੀਂ ਸੱਤ ਵਜੇ ਖੇਤ ਨਹੀਂ ਜਾ ਸਕਦੇ ਸ਼ਾਮ ਨੂੰ। ਆਹ ਤਾਂ ਪੰਜਾਬ ਦੇ ਹਾਲਾਤ ਹੈ। ਜਿਹੜੀਆਂ ਯੂਪੀ ਦੀਆਂ ਸਾਡੇ ਦਾਦਿਆਂ ਤੋਂ ਬਾਤਾਂ ਸੁਣਦੇ ਹੁੰਦੇ, ਪਿਓਾਂ ਤੋਂ ਬਾਤਾਂ ਸੁਣੀਆਂ ਯੂਪੀ ਬਿਹਾਰ ਦੀਆਂ, ਉਹ ਅੱਜ ਪੰਜਾਬ ਦੇ ਵਿੱਚ ਅਸੀਂ ਅੱਖੀਂ ਹੰਢਾ ਰਹੇ ਆ ਵੀ ਯੂਪੀ ਨਹੀਂ ਬਿਹਾਰ ਨੇ ਉਹ ਨਹੀਂ ਹੋਣਾ। ਸਾਡੇ ਬਾਪੂ ਨੇ ਦੀਆਂ ਗੱਲਾਂ ਸੱਚੀਆਂ ਸੀ, ਅਸੀਂ ਉਹਨਾਂ ਨੇ ਤਾਂ ਸਾਨੂੰ ਸੁਣੀਆਂ ਸੁਣਾਈਆਂ ਸੁਣਾਈਆਂ। ਅਸੀਂ ਪੰਜਾਬ ਦੇ ਵਿੱਚ ਕਤਲ ਹੁੰਦੇ ਦੇਖ ਰਹੇ ਹਾਂ, ਪੰਜਾਬ ਦੇ ਹਾਲਾਤ ਦੇਖ ਰਹੇ ਹਾਂ।
ਹੂੰ
ਇੱਥੇ ਚਿੱਟਾ ਨਸ਼ਾ, ਚੋਰੀਆਂ, ਡਾਕੇ, ਫਿਰੌਤੀਆਂ ਤੇ ਆਹ ਕਤਲ।
ਹੂੰ
ਹਾਲੇ ਸੀਐਮ ਕਿਹੜੇ ਮੂੰਹ ਨਾਲ ਕਹਿੰਦਾ ਗਾ? ਫਿਰ ਜਦੋਂ ਜਦੋਂ ਇਹਨਾਂ ਨੇ ਸਰਕਾਰ ਆਈ ਆ, ਜਿਹੜੇ ਕਹਿੰਦੇ ਅਸੀਂ ਜਦੋਂ ਸੱਤਾ ਦੇ ਵਿੱਚ ਆ ਕੇ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਸਰਕਾਰੀ ਬੰਗਲਾ ਨਹੀਂ ਲਵਾਂਗੇ।
ਹੂੰ
ਆਪਾਂ ਬਾਦਲਾਂ ਨੂੰ, ਕਾਂਗਰਸੀਆਂ ਨੂੰ ਕਹਿੰਦੇ ਹੁੰਦੇ ਸੀ, ਬਾਦਲ ਤੋਂ ਦੁੱਗਣੀ ਸਿਕਿਉਰਿਟੀ ਸਾਡੇ ਸੀਐਮ ਕੋਲ ਆ।
ਹੂੰ ਹੂੰ
ਕਿਸੇ ਜੇ ਕੋਈ ਪਾਇਲਟ ਜਿਪਸੀ ਜਿਹੜੀ ਗੱਡੀ ਲੱਗੀ ਹੁੰਦੀ, ਉਹ ਮਿਨਿਸਟਰਾਂ ਦੇ ਮੂਹਰੇ ਹੁੰਦੀ ਸੀ, ਹੁਣ ਹਰੇਕ ਐਮਐਲਏ ਦੇ ਮੂਹਰੇ ਲਾਈ ਜਾਂਦੇ। ਥਾਣੇ ਦਾ ਸਾਰੇ ਖਾਲੀ ਪਏ, ਲਾਅ ਐਂਡ ਆਰਡਰ ਕਿਵੇਂ ਸਹੀ ਹੋ ਜਾਊਗਾ?
ਹੂੰ
ਸਾਰੇ ਪੰਜਾਬ ਦੇ ਥਾਣੇ ਖਾਲੀ ਆ, ਕੱਲਾ ਮੁਨਸੀ ਬੈਠੋ, ਤੁਸੀਂ ਜਾ ਕੇ ਦੇਖ ਲਓ। ਆ ਇੱਥੇ ਥਾਣਾ ਨਾਲ ਆ, ਇੱਥੇ ਜਾ ਕੇ ਦੇਖ ਲਓ ਵੀ ਕੱਲਾ ਮੁਨਸੀ ਬੈਠੋ ਜਾਂ ਇੱਕ ਦੋ ਜਣੇ ਹੋਰ ਹੋਣਗੇ।
ਹੂੰ ਹੂੰ
ਆਹ ਤਾਂ ਹਾਲਾਤ ਆ ਪੰਜਾਬ ਦੇ।
ਤੁਸੀਂ ਕਹਿੰਦੇ ਹੋ ਥਾਣੇ ਕਾਲੀ ਖਾਲੀ ਪਏ ਆ ਔਰ ਚਿੱਟੇ ਦੀ ਗੱਲ ਵੀ ਕੀਤੀ ਹੈ ਤੁਸੀਂ। ਇਹ ਕਹਿੰਦੇ ਸੱਤਰ ਤੋਂ ਅੱਸੀ ਕੰਪਲੇਂਟਾਂ ਨੇ ਜਿਹੜੀਆਂ ਐਫ ਆਈ ਆਰ ਦਰਜ ਹੋ ਜਾਂਦੀਆਂ ਨੇ ਇੱਕ ਦਿਨ ਦੀਆਂ।
ਸੱਤਰ ਐਫ ਆਈ ਆਰ ਜਿਹੜੀਆਂ ਅੱਸੀ ਐਫ ਆਈ ਆਰ ਕਰਦੇ ਆ, ਉਹ ਉਹ ਇੱਕ ਖਾਨਾ ਪੂਰਤੀ ਆ ਤਾਂ ਤੱਕ ਦਿਖਾਉਣ ਦੇ ਲਈ।
ਹੂੰ ਹੂੰ
ਪ੍ਰਸ਼ਾਸਨ ਆਪਦੇ ਨੰਬਰ ਬਣਾ ਰਿਹਾ ਐਫ ਆਈ ਆਰਾਂ ਕਰ ਕਰ। ਗਰਾਊਂਡ ਲੈਵਲ ਤੇ ਤੁਸੀਂ ਨਿਗਾਹ ਮਾਰ ਲਓ, ਦੱਸ ਦਿਓ ਕਿਹੜੇ ਪਿੰਡ ਚੋਂ ਨਸ਼ਾ ਖਤਮ ਹੋ ਗਿਆ।
ਹੂੰ
ਆਹ ਜਿਹੜਾ ਕਤਲ ਜਿਹਨੇ ਕੀਤਾ, ਇਹ ਵੀ ਨਸ਼ੇੜੀ ਆ। ਇੱਕ ਇੱਕ ਨਸ਼ੇੜੀ ਨੂੰ ਨਸ਼ੇੜੀ ਨੂੰ ਭੇਜਿਆ ਗਿਆ ਉਹਦਾ ਆਪਾਂ ਅਗਰ ਆਪਾਂ ਦਾ ਅੱਜ ਧਰਨੇ ਲਾਉਣ ਦਾ ਮਤਲਬ ਇਹ ਆ, ਪੁਲਿਸ ਨੇ ਉਹਦੇ ਬਾਈ ਨੇਮ ਪਰਚਾ ਦੇਤਾ,
ਹੂੰ ਹੂੰ
ਕਹਿਦਾ ਪੁਲਿਸ ਨੇ ਵੀ ਪਰਚਾ ਦੇਤਾ। ਅਸੀਂ ਤਾਂ ਇਹ ਕਹਿੰਦੇ ਵੀ ਇਹ ਸਿਆਸੀ ਕਤਲ ਆ, ਕੌਣ ਆ ਮਗਰ ਇਹਦੇ, ਕਿਹੜੀ ਸਾਜ਼ਿਸ਼ ਦੇ ਨਾਲ ਗੋਲੀ ਵੱਜੀ ਆ, ਕਿਹੜੀ ਸਾਜ਼ਿਸ਼ ਦੇ ਨਾਲ ਇੱਕ ਨਸ਼ੇੜੀ ਨੂੰ ਭੇਜਿਆ ਗਿਆ।
ਹੂੰ ਹੂੰ
ਜਿੱਥੇ ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ਾ ਖਤਮ ਕਰਦਾ, ਨਸ਼ੇੜੀ ਨੇ ਗੋਲੀ ਮਾਰੀ ਇੱਥੇ।
ਹੂੰ
ਸਾਡੇ ਜਿਹੜਾ ਨੌ- ਨੌ- ਨੌਜਵਾਨੀ ਦਾ ਮਾਰਗਦਰਸ਼ਕ ਸੀ, ਉਹਦੇ ਗੋਲੀ ਮਾਰੀ ਗਈ ਆ। ਤੇ ਪੰਜਾਬ ਦਾ ਸਭ ਤੋਂ ਵੱਡੇ ਪਿੰਡ ਦਾ ਸਰਪੰਚ ਰਿਹਾ ਹੋਵੇ, ਉਹਦੇ ਗੋਲੀ ਮਾਰੀ ਗਈ ਆ।
ਹੂੰ
ਪੰਜਾਬ ਦੀ ਬੁਲੰਦ ਆਵਾਜ਼ ਰਹੀ ਹੋਵੇ, ਉਹਦੇ ਗੋਲੀ ਮਾਰੀ ਗਈ ਆ।
ਹੂੰ
ਸੋ ਜੇ ਅਜਿਹੇ ਲੋਕਾਂ ਦੇ ਕਲਕੱਤੇ ਵਰਗਿਆਂ ਦੇ ਗੋਲੀਆਂ ਮਾਰਨ ਲੱਗੇ ਤਾਂ ਆਮ ਜਿਹੜੀ ਜਨਤਾ ਇਹਨਾਂ ਦਾ ਕੀ ਬਣੂ?
ਹੁਣ ਕੀ ਮੰਗ ਕਰਦੇ ਹੋ ਇਨਸਾਫ ਦੇ ਲਈ ਕੋਲਕਾਤਾ?
ਅਸੀਂ ਮੰਗ ਇਹ ਕਰਦੇ ਹਾਂ ਵੀ ਦੇਖੋ, ਇਸ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੂੰ ਬਈ ਭਾਈ ਉਹਦੀ ਅਰੈਸਟ ਪਾ ਕੇ ਤੇ ਪਤਾ ਕੀਤਾ ਜਾਵੇ ਬਈ ਇਹਦੇ ਨਾਲ ਜੁੜਿਆ ਕੌਣ ਆ, ਕਿਉਂਕਿ ਲੋਕਾਂ ਦੀਆਂ ਬਹੁਤ ਸ਼ੱਕੀ ਨਿਗਾਹ ਨੇ।
ਹੂੰ
ਮੈਂ ਆਪਦੇ ਮੂੰਹੋਂ ਕਹਿੰਦਾ ਕਿ ਇਹਦਾ ਨਾਮ ਲੈ ਤੋਂ ਚੰਗਾ ਨਹੀਂ ਲੱਗਦਾ, ਕੱਲ੍ਹ ਨੂੰ ਨਾ ਹੋਵੇ। ਅਸੀਂ ਤਾਂ ਇਹ ਕਹਿੰਦੇ ਵੀ ਕੋਈ ਵੀ ਪੋਲੀਟੀਕਲ ਆ, ਇਹ ਨਹੀਂ ਵੀ ਇਕੱਲਾ ਝਾੜੂ ਵਾਲਿਆਂ ਦੇ ਹੋ, ਕਿਸੇ ਪੋਲੀਟੀਕਲ ਪਾਰਟੀ ਦਾ ਆਗੂ ਹੋਵੇ, ਕੌਣ ਮਗਰ ਹੈ, ਕਿਹਨੇ ਉਹਨੂੰ ਰੁਪਈਏ ਦੇ ਕੇ ਭੇਜਿਆ ਤੇ ਕੌਣ ਉਹ ਬੰਦਾ ਸੀਗਾ, ਕਿਹੜੀਆਂ ਧਿਰਾਂ ਮਗਰ ਜੁੜੀਆਂ ਹੋਈਆਂ, ਕਦੋਂ ਕਤਲ ਕਰਿਆ ਗਿਆ, ਕਦੋਂ ਤੋਂ ਉਹਦੀ ਰੈਕੀ ਹੋ ਰਹੀ ਸੀ ਕਲਕੱਤੇ ਦੀ ਤੇ ਕਦੋਂ ਤੋਂ ਇਹ ਸਾਜ਼ਿਸ਼ ਘੜੀ ਜਾ ਰਹੀ ਕਤਲ ਦੀ।
ਹੂੰ
ਅਸੀਂ ਤਾਂ ਆਹ ਇਨਸਾਫ ਦੀ ਮੰਗ ਲਈ ਬੈਠੇ ਹਾਂ ਵੀ ਕੋਈ ਜੁਡੀਸ਼ਰੀ ਕਮੇਟੀ ਬਣਾ ਕੇ, ਕਿਸੇ ਜੱਜ ਰਿਟਾਇਰ ਦੀ ਡਿਊਟੀ ਲਾ ਕੇ ਜਾਂ ਹਾਈ ਲੈਵਲ ਦੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ
ਪੰਜਾਬ ਸਰਕਾਰ ਤੇ ਲੋਕ ਸ਼ੱਕ ਕਰਦੇ ਆ, ਪ੍ਰਸ਼ਾਸਨ ਤੇ ਵੀ ਭਰੋਸਾ ਨਹੀਂ ਸਾਨੂੰ, ਬਈ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਜਿਹੜੇ ਅਜਿਹੇ ਕਲਕੱਤੇ ਜੇ ਅਜਿਹੇ ਕਲਕੱਤੇ ਆ ਜਿਹੜੇ ਉਹ ਬਚ ਸਕਣ ਅਗਾਂਹ ਨੂੰ, ਸਾਡੇ ਨੌਜਵਾਨੀ ਬਚ ਸਕੇ। ਇਸ ਕਰਕੇ ਆਹ ਜਿਹੜੀ ਮੂਵਮੈਂਟ ਆ ਬਹੁਤ ਵੱਡੀ ਹੋ ਜਾਣ ਹੋਣ ਜਾ ਰਹੀ ਹੈ। ਤੁਸੀਂ ਦੇਖਦੇ, ਤੁਸੀਂ ਆਇਆਂ ਨੂੰ ਵੀਹ ਮਿੰਟ ਹੋਏ ਹੋਣਗੇ, ਹਰ ਇੱਕ ਮਿੰਟ ਬਾਅਦ ਜਿਹੜਾ ਕਾਫਲਿਆਂ ਦੇ ਵਿੱਚ ਲੋਕ ਪਹੁੰਚ ਰਹੇ ਆ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਆ, ਵੱਖ-ਵੱਖ ਜਥੇਬੰਦੀਆਂ ਦੇ, ਜਾਣੀ ਜਿੰਨੇ ਵੀ ਲੜਨ ਵਾਲੇ ਲੜਾਕੂ ਲੋਕ ਆ ਉਹ ਇਹਦੇ 'ਚ ਸ਼ਮੂਲੀਅਤ ਕਰਨਗੇ। ਜਿੰਨਾ ਚਿਰ ਇਨਸਾਫ ਨਹੀਂ ਮਿਲਣਾ, ਪੱਕਾ ਮੋਰਚਾ ਲੱਗ ਜੂਗਾ।
ਤੁਹਾਡੇ ਵੱਲੋਂ ਕਿਹਾ ਕਿ ਜਾਂਚ ਹੋਣੀ ਚਾਹੀਦੀ ਹੈ। ਅੱਜ ਸਿੱਧੂ ਮੂਸੇਵਾਲੇ ਦੀ ਕਤਲ ਨੂੰ ਬੜਾ ਲੰਬਾ ਸਮਾਂ ਹੋ ਗਿਆ, ਪਰ ਜਾਂਚ ਚੱਲ ਰਹੀ ਆ, ਹਾਲੇ ਤੱਕ ਦੋਸ਼ੀਆਂ ਤੇ ਕਾਰਵਾਈ, ਇਨਸਾਫ ਉਹਨਾਂ ਨੂੰ ਹਾਲੇ ਤੱਕ ਮਿਲਿਆ ਨਹੀਂ। ਜੇਕਰ ਗੱਲ ਕੀਤੀ ਜਾਵੇ, ਸਿੱਧੂ ਮੂਸੇਵਾਲਾ ਇੱਕ ਆਮ ਇਨਸਾਨ ਨਹੀਂ ਸੀ ਕਿ ਨਾਮੀ ਚਿਹਰਾ ਸੀ ਲੋਕਾਂ ਦੇ ਵਿੱਚ। ਉਹੋ ਜਿਹੇ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ ਜਿਨ੍ਹਾਂ ਦੇ ਵਿੱਚ ਨਾਮ, ਜਿਹੜੇ ਨਾਮਵਰ ਲੋਕ ਨੇ, ਤੇ ਆਮ ਲੋਕਾਂ ਨੂੰ ਕਿਵੇਂ ਇਨਸਾਫ ਮਿਲਦਾ?
ਦੇਖੋ, ਡੈਮੋਕ੍ਰੇਸੀ ਆਪਣੀ ਕੰਟਰੀ ਹੈ ਜਿਹੜੀ ਡੈਮੋਕ੍ਰੇਸੀ ਕੰਟਰੀ ਆ, ਇਹਦੇ 'ਚ ਅਸੀਂ ਤਾਂ ਡੈਮੋਕ੍ਰੇਸੀ ਤਰੀਕੇ ਨਾਲ ਹੀ ਲੜ ਸਕਦੇ ਹਾਂ, ਕਿਉਂਕਿ ਹਥਿਆਰਬੰਦ ਨਹੀਂ ਹੋ ਸਕਦੇ।
ਹੂੰ
ਜੇ ਹੁਣ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲ ਸਕਦਾ, ਡੈਮੋਕ੍ਰੇਸੀ ਤੌਰ ਤੇ ਆਵਾਜ਼ ਉਹਦਾ ਪਿਓ ਬਲਕੌਰ ਸਿੰਘ ਵੀ ਚੱਕ ਰਿਹਾ ਹੈਗਾ, ਵਿਧਾਨ ਸਭਾ 'ਚ ਵੀ ਆਵਾਜ਼ ਚੱਕੀ ਗਈ।
ਹੂੰ
ਹੁਣ ਵਿਰੋਧੀ ਪਾਰਟੀ ਨੇ, ਆਪੋਜੀਸ਼ਨ ਨੇ ਵੀ ਵਿਧਾਨ ਸਭਾ 'ਚ ਆਵਾਜ਼ ਚੱਕੀ ਹੈ। ਦੇਖੋ, ਡੈਮੋਕ੍ਰੇਸੀ ਰਾਈਟ ਤਾਂ ਸਾਡਾ ਇਹੀ ਆ, ਜਾਂ ਫਿਰ ਹਥਿਆਰਬੰਦ।
ਹੂੰ ਹੂੰ
ਇਸ ਤੋਂ ਬਾਅਦ ਲੋਕ ਹਥਿਆਰਬੰਦ ਹੋ ਜਾਣਗੇ, ਫਿਰ ਪੰਜਾਬ ਦਾ ਮਾਹੌਲ ਉਦੋਂ ਵੀ ਖਰਾਬ ਹੋਊ, ਕਿਉਂਕਿ ਪੰਜਾਬ ਜਦੋਂ ਵੀ ਜਦੋਂ ਜਦੋਂ ਵੀ ਹਥਿਆਰਬੰਦ ਹੋਇਆ, ਉਦੋਂ ਮਾਹੌਲ ਇਦੋਂ ਵੀ ਜ਼ਿਆਦਾ ਵਿਗੜਿਆ ਗਿਆ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਲੋਕਾਂ ਨੂੰ ਜਿਹੜੇ ਬਾਨਵੇਂ ਵਾਲੇ ਦੌਰ ਆ, ਪਿਛਲੇ ਦੌਰ ਆ, ਉਧਰ ਨੂੰ ਨਾ ਲਿਆ ਜਾਵੇ। ਤਾਂ ਡੈਮੋਕ੍ਰੇਸੀ ਦੇ ਵਿੱਚ ਜੇ ਤੁਸੀਂ ਭਰੋਸਾ ਕਰਦੇ ਹੋ, ਸੱਤਾਧਾਰੀ ਲੋਕਾਂ ਨੂੰ ਕਹਿੰਦੇ ਆ ਜਾਂ ਜਿਹੜੇ ਰਾਜਕਰਤਾ, ਜਿਹੜੀ ਸਮੇਂ ਦੀ ਹਕੂਮਤ ਹੋਣਾ, ਵੀ ਜੇ ਤੁਸੀਂ ਡੈਮੋਕ੍ਰੇਸੀ ਰਾਹੀਂ ਆਏ ਹੋ ਜਾਂ ਡੈਮੋਕ੍ਰੇਸੀ ਤੇ ਭਰੋਸਾ ਕਰਦੇ ਹੋ, ਡਾਕਟਰ ਅੰਬੇਦਕਰ ਦੇ ਸੰਵਿਧਾਨ ਦੀ ਗੱਲ ਕਰਦੇ ਹੋ, ਤਾਂ ਇਹ ਲੋਕਾਂ ਨੂੰ ਇਨਸਾਫ ਦਿਓ।
ਹੂੰ ਕੀ ਲੱਗਦਾ ਇਨਸਾਫ ਮਿਲੂਗਾ?
ਚਾਹੇ ਮਿਲੂ, ਬਿਲਕੁਲ ਮਿਲੂ। ਲੇਟ ਹੋ ਸਕਦਾ ਹੈ, ਸਰਕਾਰ ਲੇਟ ਕਰ ਸਕਦੀ ਹੈ, ਪ੍ਰਸ਼ਾਸਨ ਲੇਟ ਕਰ ਸਕਦਾ ਹੈ, ਪਰ ਜਿਹੜਾ ਮਹਾਰਾਜ ਦੀ ਦਰਗਾਹ ਦੇ ਵਿੱਚੋਂ ਇਹ ਹੋ ਹੀ ਨਹੀਂ ਸਕਦਾ ਵੀ ਇਨਸਾਫ ਪਰਿਵਾਰ ਨੂੰ ਨਾ ਮਿਲੇ।
ਹੂੰ
ਜਥੇਬੰਦਕ ਤੌਰ ਤੇ ਲੋਕ ਪਹੁੰਚ ਚੁੱਕੇ ਆ, ਜਥੇਬੰਦਕ ਤੌਰ ਤੇ ਇਹਦੀ ਲੜਾਈ ਲੜਾਂਗੇ, ਕੋਈ ਸ਼ਰਾਰਤੀ ਅਨਸਰਾਂ ਨੂੰ ਵਿੱਚ ਨਹੀਂ ਵੜਨ ਦੇਵਾਂਗੇ ਤੇ ਇਨਸਾਫ ਲੈ ਕੇ ਰਵਾਂਗੇ।
ਜਥੇਬੰਦੀਆਂ ਵੱਡੇ ਪੱਧਰ ਤੇ ਆ ਰਹੀਆਂ ਨੇ, ਕੀ ਲੱਗਦਾ ਲੰਬੀ ਲੜਾਈ ਦੇ ਵਿੱਚ ਲੰਬਾ ਚੱਲ ਸਕਣਗੀਆਂ ਜਥੇਬੰਦੀਆਂ 'ਚ? ਆਮ ਸੰਘਰਸ਼ਾਂ ਦੇ ਵਿੱਚ ਹੁੰਦਾ ਕਿ ਜਦੋਂ ਲੜਾਈ ਲੰਬੀ ਹੋ ਜਾਂਦੀ ਹੈ ਤਾਂ ਉਦੋਂ ਜਥੇਬੰਦੀਆਂ ਪਿੱਛੇ ਹਟ ਜਾਂਦੀਆਂ।
ਨਹੀਂ, ਜਦੋਂ ਲੜਾਈ ਲੰਮੀ ਹੁੰਦੀ ਹੈ ਜਥੇਬੰਦੀਆਂ ਕਦੇ ਨਹੀਂ ਪਿੱਛੇ, ਕਿਉਂਕਿ ਸਾਡਾ ਤਾਂ ਐਕਸਪੀਰੀਅੰਸ ਹੈ। ਸਾਨੂੰ ਤਾਂ ਵਿਰਾਸਤ ਦੇ ਵਿੱਚ ਆਹ ਮਿਲੀ ਹੋਈ ਜਿਹੜਾ ਜਥੇਬੰਦੀ ਆ, ਆ ਪੱਗਾਂ ਵਿਰਾਸਤ 'ਚ ਮਿਲੀਆਂ। ਮੇਰੇ ਘਰੇ ਚਾਲੀ ਸਾਲਾਂ ਤੋਂ ਹਰੀ ਪੱਗ ਹੈ, ਵਿਰਾਸਤ 'ਚ ਮਿਲੀਆਂ। ਤੇ ਜਿਹੜਾ ਸਾਡਾ ਕੇਡਰ ਹੈ, ਠੀਕ ਆ, ਕੋਈ ਮੌਕਾ ਪ੍ਰਸਤ ਪੋਲੀਟੀਕਲ ਪਾਰਟੀਆਂ ਹੁੰਦੀਆਂ, ਉਹ ਆਉਂਦੀਆਂ ਮੁੜ ਜਾਂਦੇ ਆ, ਉਹਨਾਂ ਨੇ ਕਿਉਂਕਿ ਵੋਟਾਂ ਲੈਣੀਆਂ ਹੁੰਦੀਆਂ ਦੂਜੇ ਨੂੰ ਨਿੰਦ ਕੇ। ਪਰ ਜਿਹੜੇ ਸਾਡਾ ਕੇਡਰ ਆ ਜਥੇਬੰਦੀਆਂ ਦਾ, ਇਹਦਾ ਜੇ ਦਿੱਲੀ ਡੇਢ ਸਾਲ ਬਹਿ ਸਕਦਾ ਕਿ ਸਾਡਾ ਕੇਡਰ ਜਦੋਂ ਇਹ ਡਿਊਟੀ ਲਾਤੀ, ਅਸੀਂ ਬੈਂਕ ਬਣਾ ਕੇ ਡਿਊਟੀ ਲਾਉਂਦੇ ਵੀ ਅੱਜ ਇਹਨਾਂ ਨੇ ਰਹਿਣਾ, ਅੱਜ ਇਹਨਾਂ ਨੇ ਰਹਿਣਾ, ਅੱਜ ਲੰਗਰ ਦਾ ਪ੍ਰਬੰਧ ਇਹਨਾਂ ਦਾ, ਸਪੀਕਰ ਦਾ ਪ੍ਰਬੰਧ ਇਹਨਾਂ ਦਾ, ਫਲਾਨਾ ਟੈਂਟ ਦਾ ਪ੍ਰਬੰਧ ਇਹਨਾਂ ਦਾ। ਜਦੋਂ ਅਸੀਂ ਜਥੇਬੰਦੀਆਂ ਨੇ ਇਹ ਅਗਵਾਈ ਕਰ ਲਈ ਤਾਂ ਸਾਡੇ ਲੋਕ ਬੈਠਣਗੇ। ਸਾਡਾ ਕੇਡਰ ਜਿੰਨਾ ਕਹਤਾ, ਜੇ ਅਸੀਂ ਪੰਜ ਸੌ ਤੀਹ ਬੰਦੇ ਕਹਤੇ ਤਾਂ ਉਨੱਤੀ ਨਹੀਂ ਹੋਣਗੇ, ਨਾ ਇਕੱਤੀ ਹੋਣਗੇ, ਸਾਡੇ ਤੀਹ ਹੀ ਹੋਣਗੇ।
ਹੂੰ
ਇਹ ਜਥੇਬੰਦੀਆਂ ਦਾ ਸੰਵਿਧਾਨ ਹੈ। ਆਪਦੇ ਸੰਵਿਧਾਨ ਮੁਤਾਬਕ, ਆਪਦੀ ਅਕਲ ਮੁਤਾਬਕ, ਆਪਦੀ ਬੁੱਧੀ ਮੁਤਾਬਕ ਅਸੀਂ ਜਦੋਂ ਲੜਾਈ ਲੜਦੇ ਤਾਂ ਜਿੱਤਦੇ ਵੀ ਹਾਂ ਤੇ ਇਹ ਵੀ ਜਿੱਤਾਂਗੇ।
ਜੀ, ਤਾਂ ਕਿਵੇਂ ਦੇਖਦੇ ਹੋ ਆਏ ਦਿਨ ਸਾਡੀ ਨੌਜਵਾਨੀ ਦਾ ਕਤਲ ਹੋ ਜਾਂਦਾ ਬਜ਼ੁਰਗੋ?
ਇਹ ਤਾਂ ਜੀ ਸਿਆਸੀ ਸਾਜ਼ਿਸ਼ ਹੈ, ਇਹਦੇ ਮਗਰ ਕੋਈ ਸਿਆਸੀ ਖਰੀਦਦਾਰੀ ਹੈ।
ਹੂੰ ਹੂੰ
ਜਿਹੜਾ ਇਹ ਬੰਦਾ ਇਹ ਕਲਕੱਤਾ ਜਿਹਦੇ ਨਾਲ ਰਿਹਾ ਸੀ ਸੁਖਵਿੰਦਰ ਸਿੰਘ ਨਾਲ, ਉਹ ਬੰਦੇ ਨੂੰ ਤਜਾ ਸੀ।
ਹੂੰ
ਪਹਿਲਾਂ ਕਹਿੰਦੇ ਫੋਨ ਕਰਕੇ ਪੁੱਛਿਆ ਵੀ ਤੂੰ ਕਿੱਥੇ ਆ, ਉਦੋਂ ਬਾਅਦ ਉਹਦੇ ਕੋਲੇ ਆਇਆ, ਕੋਲੇ ਆ ਕੇ ਉਹਦੇ ਗੋਲੀ ਮਾਰੀ ਹੈ।
ਹੂੰ
ਉਹ ਬੰਦਾ ਨਸ਼ੇੜੀ ਬੰਦਾ ਸੀ, ਚਿੱਟਾ ਖਾਣਾ ਬੰਦਾ ਸੀ। ਉਹ ਕਿਸੇ ਵੀ ਬੰਦੇ ਨੇ ਖਰੀਦ ਕੇ ਨਸ਼ਾ ਖਾਣ ਵਾਲੇ ਬੰਦੇ ਨੂੰ ਮਤਲਬ ਭੇਜਿਆ, ਭੇਜ ਕੇ ਇਹ ਇੱਕ ਗਿਣੀ ਮਿਣੀ ਸਾਜ਼ਿਸ਼ ਹੈ ਜਿਹੜਾ ਕਤਲ ਹੋਇਆ। ਇਹ ਕੋਈ ਇਕੱਲੇ ਨਸ਼ੇੜੀ ਨੇ ਨਹੀਂ ਕਿਹਾ, ਜੇ ਆਪਾਂ ਕਹਿ ਦਈਏ ਵੀ ਇਕੱਲੇ ਨਸ਼ੇੜੀ ਨੇ ਕਰਿਆ। ਕਰਦੀਆਂ ਸਰਕਾਰਾਂ ਜਿਹੜੇ ਗਲਤ ਕੰਮ ਕਰਾਉਂਦੀਆਂ, ਇਹ ਮੌਕੇ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਨਾਲ ਰਲਦਾ, ਸਰਕਾਰਾਂ ਦੇ ਇੱਕ ਹੈਂਡਲ ਵਾਂਗ ਮੁੜਦਾ ਹੈ ਪ੍ਰਸ਼ਾਸਨ, ਜਿੱਧਰ ਨੂੰ ਸਰਕਾਰਾਂ ਮੋੜਦੀਆਂ ਨੇ ਉਹੀ ਬੋਲੀ ਜਿਹੜਾ ਇਹ ਪ੍ਰਸ਼ਾਸਨ ਹੈ ਇਹ ਸਰਕਾਰਾਂ ਦੀ ਬੋਲੀ ਬੋਲਦਾ ਹੈ।
ਹੂੰ
ਜੋ ਮੌਕੇ ਦੀ ਸਰਕਾਰ ਹੈ, ਭਾਵੇਂ ਕਿਸੇ ਦੀ ਵੀ ਸਰਕਾਰ ਹੈ ਤਿੰਨੇ ਚਾਰੇ ਪਾਰਟੀਆਂ ਚੋਂ, ਤੇ ਜਿੱਧਰ ਨੂੰ ਸਰਕਾਰ ਆ ਜਿਹੜੀ ਮੌਕੇ ਦੀ ਆ ਉਧਰ ਨੂੰ ਪ੍ਰਸ਼ਾਸਨ ਮੁੜਦਾ।
ਜੀ।